ਸਾਰਿਆਂ ਦਾ
ਉਹਨਾਂ ਦੇ ਕਰ ਕਮਲਾਂ ਨਾਲ ਜਿਹੜੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਨੇ, ਬਿਜਲੀ ਦੀਆਂ ਤਾਰਾਂ ਬਦਲੀਆਂ ਜਾ ਰਹੀਆਂ ਨੇ। ਇਹ ਕੰਪਲੈਕਸ ਬਣ ਰਿਹਾ, ਇਹ ਬਹੁਤ ਵਧੀਆ ਕੰਪਲੈਕਸ ਬਣੂਗਾ।
ਇਹੀ ਸੋਚ ਰਹੀ ਹੈ ਕਿ ਇੱਕ ਹੀ ਜਗ੍ਹਾ ਤੇ ਸਾਰੇ ਕੰਮ ਹੋਣ।
Lehragaga sub division ਬਣੇ ਨੂੰ ਕਰੀਬ ਅਠਾਰਾਂ ਸਾਲ ਹੋ ਗਏ ਤੇ ਤੇ ਇੱਥੇ ਸਬ ਡਿਵੀਜ਼ਨ ਦਾ ਦਫ਼ਤਰ ਨਹੀਂ ਸੀ। ਸਾਰੇ ਜਿਹੜੇ ਦਫ਼ਤਰ ਸੀ ਸਬ ਡਿਵੀਜ਼ਨ ਦੇ, ਉਹ ਖਿੰਡੇ ਪੁੰਡੇ ਫਿਰਦੇ ਸੀ। ਤੇ ਅਠਾਰਾਂ ਸਾਲਾਂ ਬਾਅਦ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਾਰ ਅਕਤੂਬਰ ਨੂੰ ਇੱਥੇ ਲਹਿਰੇ ਗਾਗੇ ਦੇ ਵਿੱਚ ਸਬ ਡਿਵੀਜ਼ਨ ਕੰਪਲੈਕਸ, ਜਿਸ 'ਚ ਸੋਲਾਂ ਦਫ਼ਤਰ ਨੇ ਜਿਹੜੇ ਉਹ ਇੱਕ ਛੱਤ ਦੇ ਥੱਲੇ ਕੰਮ ਕਰਨਗੇ, ਉਹਦਾ ਨੀਂਹ ਪੱਥਰ ਰੱਖਿਆ ਸੀ। ਚਾਰ ਅਕਤੂਬਰ ਨੂੰ ਨੀਂਹ ਪੱਥਰ ਰੱਖਿਆ ਸੀ। ਉਸ ਤੋਂ ਬਾਅਦ ਸਾਰੀ ਪ੍ਰਕਿਰਿਆ ਪੂਰੀ ਕਰਕੇ, ਕਿਉਂਕਿ ਟੈਂਡਰ ਦਾ ਸਮਾਂ ਜਿਹੜਾ ਪਹਿਲਾਂ ਐਸਟੀਮੇਟ ਬਣਦਾ, ਫਿਰ ਟੈਂਡਰ ਦਾ ਸਮਾਂ ਇੱਕੀ ਦਿਨ ਦਾ ਹੁੰਦਾ, ਇਹ ਸਾਰਾ ਕੁਝ ਪੂਰਾ ਕਰਕੇ ਟੈਂਡਰ ਲੱਗ ਗਿਆ। ਠੇਕੇਦਾਰ ਸਾਹਿਬ ਵੀ ਨਾਲ ਖੜੇ ਆ। ਅੱਜ ਇਸ ਬਿਲਡਿੰਗ ਨੂੰ ਬਣਾਉਣ ਦਾ ਜਿਹੜਾ ਇੱਟ ਹੈ ਉਹ ਰੱਖੀ ਗਈ ਤੇ ਰਿਕਾਰਡ ਸਮੇਂ ਦੇ ਵਿੱਚ ਕਰੀਬ ਛੇ ਮਹੀਨਿਆਂ ਦੇ ਵਿੱਚ ਇਹ ਪੀਰੀਅਡ ਰੱਖਿਆ, ਛੇ ਜਾਂ ਸੱਤ ਮਹੀਨਿਆਂ ਦੇ ਵਿੱਚ ਵੱਧ ਤੋਂ ਵੱਧ ਇਹ ਬਿਲਡਿੰਗ ਜਿਹੜੀ ਬਣ ਕੇ ਤਿਆਰ ਹੋ ਜਾਣੀ ਆ। ਇਸ ਦੇ ਨਾਲ ਇਸ ਦੇ ਨਾਲ ਚਾਰ ਕੋਠੀਆਂ, ਕਿਉਂਕਿ ਅਫਸਰਾਂ ਦੇ ਰਹਿਣ ਲਈ ਰਿਹਾਇਸ਼ ਜ਼ਰੂਰੀ ਹੈ, ਤਾਂ ਹੀ ਸਹੀ ਜਿਹੜਾ ਤਾਲਮੇਲ ਬਣ ਸਕਦਾ। ਐਸਡੀਐਮ ਦੀ, ਡੀਐਸਪੀ ਦੀ, ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਦੀ ਚਾਰੇ ਜਿਹੜੀਆਂ ਕੋਠੀਆਂ ਨੇ ਉਹ ਵੀ ਨਾਲ ਦੀ ਨਾਲ ਤਿਆਰ ਹੋਣਗੀਆਂ। ਸੋ ਉੱਨੀ ਕਰੋੜ ਤੇ ਛਿਆਹਠ ਲੱਖ ਰੁਪਏ ਤੇ ਖਰਚ ਹੋਣਾ। ਸੋ ਇਹ ਜਿਹੜਾ ਕੰਮ ਹੈ ਅੱਜ ਸ਼ੁਰੂ ਹੋਇਆ ਤੇ ਇਸ ਗੱਲ ਦੀ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ। ਤੇ ਕੰਪਲੈਕਸ ਜਿਹੜਾ ਬਣ ਰਿਹਾ ਸ਼ਹਿਰ ਦੇ ਵਿੱਚੋਂ ਵਿੱਚ ਬਣ ਰਿਹਾ, ਕਿਤੇ ਆਊਟ ਆਫ ਸਿਟੀ ਜਾਂ ਆਊਟ ਆਫ ਲੋਕਾਂ ਦੀ ਰੀਚ ਤੋਂ ਬਾਹਰ ਨਹੀਂ ਬਣ ਰਿਹਾ, ਲੋਕਾਂ ਦੀ ਰੀਚ ਦੇ ਵਿੱਚ ਬਣ ਰਿਹਾ, ਜਿਹੜੀ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ। ਸੋ ਇਹ ਅੱਜ ਮੰਗ ਪੂਰੀ ਹੋਈ ਹੈ, ਕੰਮ ਸ਼ੁਰੂ ਹੋਇਆ ਹੈ ਤੇ ਬਾਕੀ ਜਿਹੜੇ ਹੋਰ ਕੰਮ ਵੀ ਨੇ, ਉਹ ਤੁਹਾਨੂੰ ਪਤਾ ਸਾਰੇ ਚੱਲ ਰਹੇ ਨੇ।
ਤੇ ਕੁੜੀਆਂ ਵਾਲਾ ਸਕੂਲ ਬਹੁਤ ਵਧੀਆ ਬਣ ਗਿਆ।
ਚਲੋ, ਉਹਦੇ ਬਾਰੇ ਵੀ ਮੈਂ ਦੱਸ ਦਣਾ। ਬਾਕੀ ਦੇਖੋ, ਮੈਡੀਕਲ ਕਾਲਜ ਦੀ ਗੱਲ ਆਪਾਂ ਪਰਸੋਂ ਕਰਕੇ ਹਟੇ ਆ। ਮੈਡੀਕਲ ਕਾਲਜ ਹੈ ਜਿਹੜਾ, ਉਹ ਵੀ ਬਹੁਤ ਛੇਤੀ ਜਿਹੜਾ ਬਣ ਕੇ ਤਿਆਰ ਹੋ ਜਾਣਾ, ਮਤਲਬ ਸ਼ੁਰੂ ਹੋ ਜਾਣਾ। ਇੱਥੇ ਬਿਲਡਿੰਗ ਬਣੀ ਹੋਈ ਹੈ ਤੇ ਇਸ ਦੇ ਨਾਲ, ਇਸ ਕੰਪਲੈਕਸ ਦੇ ਨਾਲ ਕੁੜੀਆਂ ਦਾ ਜਿਹੜਾ ਸਕੂਲ ਤੀ ਲਹਿਰੇ ਦੇ ਵਿੱਚ, ਕਰੀਬ ਸਾਢੇ ਅੱਠ ਸੌ ਤੇ ਨੌ ਸੌ ਕੁੜੀ ਹੈ ਜਿਹੜੀ ਉਹ ਲਹਿਰੇ ਦੇ ਗਰਲ ਸਕੂਲ ਦੇ ਵਿੱਚ ਪੜ੍ਹਦੀ ਹੈ। ਤੇ ਇਸ ਦਾ ਜਿਹੜਾ ਆਈਡੀਆ ਸੀ, ਉਹ ਸਾਡੇ ਪ੍ਰਧਾਨ ਜੀ ਮੈਡਮ ਕਾਂਤਾ ਗੋਇਲ ਦਾ, ਕਿਉਂਕਿ ਇਸ ਸਕੂਲ ਦੇ ਵਿੱਚ ਇਹਨਾਂ ਨੇ ਖੁਦ ਪੜ੍ਹਾਇਆ ਹੈ। ਇਹਨਾਂ ਦਾ ਆਈਡੀਆ ਸੀ ਕਿ ਉਹ ਪੱਚੀ ਸੌ ਗਜ ਦੇ ਵਿੱਚ ਬਣਿਆ, ਵੀ ਉੱਥੇ ਵੱਡਾ ਸਕੂਲ ਹੈ ਜਿਹੜਾ ਬਣਾਇਆ ਜਾਵੇ, ਕਿਉਂਕਿ ਉੱਥੇ ਬੱਚੇ ਪ੍ਰੇਅਰ ਤੱਕ ਨਹੀਂ ਕਰ ਸਕਦੇ, ਫਸ ਕੇ ਖੜੇ ਨਹੀਂ ਹੋ ਸਕਦੇ। ਸੋ ਇਹਦੇ ਨਾਲ ਹੀ ਜਿਹੜਾ ਵੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਪੰਜ ਮੰਜ਼ਲਾ ਸਕੂਲ ਹੈ ਜਿਹੜਾ, ਉਹ ਇੱਥੇ ਲੜਕੀਆਂ ਦਾ ਤਿਆਰ ਹੋਣਾ ਤੇ ਸਾਰੇ ਪਲੇਗਰਾਉਂਡ ਵੀ ਬਣਨਗੇ ਇਹਦੇ 'ਚ। ਤੇ ਇਹ ਵੀ ਪੂਰੇ ਲਹਿਰੇ ਦੇ ਲਈ, ਇਲਾਕੇ ਦੇ ਲਈ ਬਹੁਤ ਵੱਡੀ ਮੰਗ ਸੀ, ਜਿਹੜੀ ਇਹ ਵੀ ਛੇਤੀ ਪੂਰੀ ਹੋਣ ਜਾ ਰਹੀ ਹੈ।
ਸਰ, ਸਕੂਲਾਂ ਨੂੰ ਉਡਾਉਣ ਦੀ ਜਿਹੜੀ ਬੰਬ ਦੀ ਧਮਕੀ ਲਗਾਤਾਰ ਆ ਰਹੀ ਹੈ, ਫਿਰ ਦੁਬਾਰਾ ਫਿਰ ਆ ਗਈ ਹੈ, ਕੀ ਕਹਿਣਾ ਚਾਹੂੰਗਾ ਸਕੂਲ ਕੱਲ੍ਹ ਅੱਜ ਵੀ?
ਕੁਝ ਲੋਕ ਬੈਡ ਐਲੀਮੈਂਟ ਨੇ ਜਿਹੜੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਪਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਅਮਨ ਸ਼ਾਂਤੀ ਨੂੰ ਕੋਈ ਭੰਗ ਨਹੀਂ ਕਰ ਸਕਦਾ। ਜਿਹਦੀ ਵੀ ਇਹੋ ਜਿਹੀ ਸੋਚ ਹੋਊਗੀ, ਸਰਕਾਰ ਸਖਤੀ ਨਾਲ ਨਿਪਟੂਗੀ। ਜੋ ਵੀ ਕਦਮ ਚੱਕਣਾ ਪਿਆ, ਅਸੀਂ ਕਦਮ ਚੱਕ ਵੀ ਰਹੇ ਹਾਂ, ਸਰਕਾਰ ਉਹ ਤੋਂ ਗੁਰੇਜ਼ ਨਹੀਂ ਕਰੂਗੀ। ਸਰਕਾਰ ਮਾੜੇ ਅਨਸਰਾਂ ਨੂੰ ਸਿਰ ਨਹੀਂ ਚੱਕਣ ਦੇਊਗੀ, ਕਿਸੇ ਨਸ਼ਿਆਂ ਵਾਲਿਆਂ ਨੂੰ ਸਿਰ ਨਹੀਂ ਚੱਕਣ ਦੇਊਗੀ। ਅਮਨ ਸ਼ਾਂਤੀ ਪੰਜਾਬ ਦੀ ਸਭ ਤੋਂ ਜ਼ਰੂਰੀ। ਯਾਰ, ਮੈਂ ਇਹ ਵੀ ਕਹਿ ਸਕਦਾ ਕਿ ਪੂਰੇ ਦੇਸ਼ ਦੇ ਵਿੱਚੋਂ ਜੇ ਅਮਨ ਸ਼ਾਂਤੀ ਦੀ ਚੰਗੀ ਸਥਿਤੀ ਹੈ ਤਾਂ ਉਹ ਪੰਜਾਬ ਦੇ ਵਿੱਚ ਹੈ, ਜਿਹਦੀ ਉਦਾਹਰਣ ਇਹ ਹੈ, ਦੇਸ਼ ਵਿਦੇਸ਼ਾਂ ਦੇ ਵਿੱਚੋਂ ਹਜ਼ਾਰਾਂ ਕਰੋੜ ਦੇ ਜਿਹੜੇ ਇਨਵੈਸਟਮੈਂਟ ਨੇ, ਨਿਵੇਸ਼ ਨੇ, ਉਹ ਪੰਜਾਬ ਦੇ ਵਿੱਚ ਆ ਰਹੇ ਨੇ। ਇਹ ਲੋਕ ਕੁਝ ਇਸ ਤਰ੍ਹਾਂ ਦੇ ਹੈਗੇ ਨੇ ਔਰ ਕਈ ਲੋਕ ਹੁਣ ਪਤਾ ਨਹੀਂ ਕੀ ਕੁਛ ਇਹਨਾਂ ਦੇ ਪਿੱਛੇ ਹੈਗੇ ਆ। ਇਹ ਸਿਰਫ ਤੇ ਸਿਰਫ ਪੰਜਾਬ ਦੇ ਉਹਨਾਂ ਬਹਾਦਰ ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ ਜਿਹੜੇ ਉਸ ਸਮੇਂ ਨਹੀਂ ਡਰੇ ਜਦੋਂ ਚੰਦ ਲੋਕ ਏ ਕੇ ਸੰਤਾਲੀਆਂ ਦੇ ਜ਼ੋਰ ਤੇ ਅੱਤਵਾਦ ਫੈਲਾਉਣਾ ਚਾਹੁੰਦੇ ਸੀ, ਪੰਜਾਬ ਦੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਸੀ। ਇਹ ਲੋਕ ਉਦੋਂ ਨਹੀਂ ਡਰੇ ਤੇ ਹੁਣ ਇਹਨਾਂ ਦੀਆਂ ਕੋਸ਼ਿਸ਼ਾਂ ਕਿਸੇ ਦੀਆਂ ਸਫਲ ਨਹੀਂ ਹੋਣ ਦਿੱਤੀਆਂ ਜਾਣਗੀਆਂ ਤੇ ਸਖਤੀ ਨਾਲ ਇਹਨਾਂ ਨਾਲ ਨਜਿੱਠਿਆ ਜਾਊਗਾ।
ਸਰ, ਸੀਐਮ ਮਾਨ ਜਿਹੜੇ ਹੈਗੇ ਕੱਲ੍ਹ ਅਕਾਲ ਤਖਤ ਪਹੁੰਚ ਰਹੇ ਨੇ, ਕਿ ਸਾਰੇ ਪ੍ਰੋਗਰਾਮ ਕੈਂਸਲ ਕਰ
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਸਾਰਿਆਂ ਦੇ ਲਈ ਸਰਵਉੱਚ ਹੈ, ਅਸੀਂ ਸਾਰੇ ਸਤਿਕਾਰ ਕਰਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਬੁਲਾਇਆ ਗਿਆ ਤੇ ਮੁੱਖ ਮੰਤਰੀ ਸਾਹਿਬ ਕੱਲ੍ਹ ਦੇ ਸਾਰੇ ਰੁਝੇਵੇਂ ਰੱਦ ਕਰਕੇ, ਹਾਲਾਂਕਿ ਕੱਲ੍ਹ ਨੂੰ ਮਾਣਯੋਗ ਰਾਸ਼ਟਰਪਤੀ ਜੀ ਉੱਥੇ ਆ ਰਹੇ ਨੇ, ਪਰ ਉਹਨਾਂ ਨੇ ਰਾਸ਼ਟਰਪਤੀ ਭਵਨ ਨੂੰ ਵੀ ਲਿਖ ਕੇ ਦਿੱਤਾ ਵੀ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਬੁਲਾਇਆ, ਸਾਡੇ ਲਈ ਸਰਵੋੱਚ ਹੈ, ਅਸੀਂ ਉਹਨਾਂ ਦੇ ਸੱਦੇ ਤੇ ਉੱਥੇ ਜਾਣਾ। ਸੋ ਉੱਥੇ ਮੁੱਖ ਮੰਤਰੀ ਸਾਹਿਬ ਜੋ ਕੁਝ ਪੁੱਛਣਗੇ ਉਹ ਦੱਸਣਗੇ, ਕਾਹਦੇ ਲਈ ਬੁਲਾਇਆ ਉਹ ਐਕਸਪਲੇਨ ਕਰਨਗੇ ਤੇ ਬਾਕੀ ਆਪਦੀ ਗੱਲ ਕਰਨਗੇ। ਉਹ ਜਿਹੜੀ ਕੱਲ੍ਹ ਹੈ ਸਾਰੀ ਤਸਵੀਰ ਹੈ ਜਿਹੜੀ, ਉਹ ਸਾਰਿਆਂ ਦੇ ਸਾਹਮਣੇ ਆ ਜਾਣੀ। ਸੋ ਮੁੱਖ ਮੰਤਰੀ ਸਾਹਿਬ ਨੇ ਬਹੁਤ ਅਦਬ ਤੇ ਸਤਿਕਾਰ ਦੇ ਨਾਲ ਇਹ ਸੱਦਾ ਸਵੀਕਾਰ ਕੀਤਾ, ਕਰਨਾ ਹੀ ਹੈ, ਤੋ ਕੱਲ੍ਹ ਨੂੰ ਜਾਣਗੇ ਉੱਥੇ।